किसानों का दूसरा जत्था आज 8 दिसंबर को तैयार है जाने के लिए। आप देखें, 101 किसान फिर से जाने के लिए दिल्ली कूच के लिए तैयार हैं। इसमें आप देख सकते हैं कि तमाम जत्थेबंदियों के आपको झंडे दिखाई देंगे।
ਤਾਂ ਕਿਸਾਨ ਅਤੇ ਹਰਿਆਣਾ ਪੁਲਿਸ ਇੱਕ ਵਾਰ ਫਿਰ ਤੋਂ ਆਹਮੋ ਸਾਹਮਣੇ ਆ ਗਏ ਨੇ। ਜੀ ਹਾਂ, ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਦੂਜਾ ਜਥਾ ਅੱਜ ਦਿੱਲੀ ਲਈ ਰਵਾਨਾ ਹੋ ਗਿਆ ਹੈ। 101 ਕਿਸਾਨ ਪੈਦਲ ਜਾਣ ਲਈ ਸ਼ੰਭੂ ਬਾਰਡਰ ਤੋਂ ਜਿਵੇਂ ਹੀ ਦਿੱਲੀ ਵੱਲ ਨੂੰ ਮਾਰਚ ਕਰਨ ਲੱਗੇ ਤਾਂ ਘੱਗਰ ਦਰਿਆ ਤੇ ਪਹਿਲਾਂ ਵਾਂਗੂ ਪੋਸਟਾਂ ਬਣਾ ਕੇ ਖੜੇ ਪੁਲਿਸ ਵਾਲਿਆਂ ਨੇ ਇਹਨਾਂ ਕਿਸਾਨਾਂ ਦਾ ਰਸਤਾ ਰੋਕ ਦਿੱਤਾ ਅਤੇ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਕਦਰ ਪੁਲਿਸ ਵੱਲੋਂ ਵੱਡੇ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਿਆ ਗਿਆ ਹੈ।
किसानों का दूसरा जत्था आज 8 दिसंबर को तैयार है जाने के लिए। आप देखें, 101 किसान फिर से जाने के लिए दिल्ली कूच के लिए तैयार हैं। इसमें आप देख सकते हैं कि तमाम जत्थेबंदियों के आपको झंडे दिखाई देंगे और इनके साथ सिर्फ मीडिया कर्मी हैं जो दिल्ली कूच कर रहे हैं। ये देखें, एक किसान साथी गेहूं के जो बूटे को लेकर यहाँ पर निकले हुए हैं। जिंदाबाद। और ये देखिए, सिर्फ किसानों, 101 किसानों का जत्था रवाना हो चुका है।
ਲੋਕਾਂ ਨੂੰ ਰੋਕ ਨਹੀਂ ਸਕਦੇ। ਅੱਜ ਸਾਡੇ ਜਥੇ ਹੈ, 101 ਦਾ ਪ੍ਰਤੀਮੇ ਦਾ ਜਥਾ ਹੈ ਤੇ ਜੇ ਸਰਕਾਰ ਇਸੇ ਤਰ੍ਹਾਂ ਜ਼ਬਰ ਕਰਦੀ ਰਹੀ ਤਾਂ ਇਹਨਾਂ ਜਥਿਆਂ ਨੇ ਪੰਡਾਂ ਨੂੰ ਧਾਰਨ ਕਰਨਾ ਹੈ ਤੇ ਇੱਕ ਦਿਨ ਉਹ ਆਊਗਾ।
आप पहले
ਉਹ ਬਿਲਕੁਲ ਦੀਵਾਰ ਦੇ ਕੋਲੇ ਜਿੱਥੇ ਹਰਿਆਣਾ ਦਾ ਪ੍ਰਸ਼ਾਸਨ ਖੜਾ ਹੋਇਆ, ਉੱਥੇ ਲਗਭਗ ਪਹੁੰਚ ਚੁੱਕਿਆ। ਦੇਖੋ, ਸਾਰਿਆਂ ਨੂੰ ਬੇਨਤੀ ਹੈ, ਸੱਜੇ ਔਰ ਖੱਬੇ ਸੜਕਾਂ ਦੇ ਖੱਬੇ ਨਾਲ ਜੋ ਭਾਈ ਫੁੱਟਪਾਥ ਤੇ ਖੜੇ ਹੋ।
ਤਾਂ ਘੱਟੋ ਘੱਟ ਸਮਰਥਨ ਮੁੱਲ ਲਈ ਗਰੰਟੀ ਕਾਨੂੰਨ ਸਣੇ ਵੱਖ-ਵੱਖ ਮੰਗਾਂ ਨੂੰ ਲੈ ਕੇ ਕੇਂਦਰ ਤੇ ਦਬਾਅ ਬਣਾਉਣ ਲਈ 101 ਕਿਸਾਨਾਂ ਦਾ ਇੱਕ ਹੋਰ ਜਥਾ ਅੱਜ ਦੁਪਹਿਰ 12 ਵਜੇ ਸ਼ੰਭੂ ਬਾਰਡਰ ਤੋਂ ਦਿੱਲੀ ਲਈ ਰਵਾਨਾ ਹੋਇਆ। ਪੰਜਾਬ ਦੇ ਸਰਹੱਦੀ ਖੇਤਰ ਵਿੱਚ ਆਉਣ ਵਾਲੇ ਸ਼ੰਭੂ ਬਾਰਡਰ ਤੇ ਤੈਨਾਤ ਪੁਲਿਸ ਅਤੇ ਨੀਮ ਫੌਜੀ ਬਲਾਂ ਦੇ ਵੱਡੀ ਗਿਣਤੀ ਵਿੱਚ ਜਵਾਨਾਂ ਨੇ ਮੁੜ ਤੋਂ ਕਿਸਾਨਾਂ ਨੂੰ ਰੋਕ ਲਿਆ ਅਤੇ ਦੋਹਾਂ ਧਿਰਾਂ ਵਿਚਾਲੇ ਬਹਿਸਬਾਜ਼ੀ ਹਾਲੇ ਤੱਕ ਵੀ ਜਾਰੀ ਹੈ। ਹਰਿਆਣਾ ਪੁਲਿਸ ਕਿਸਾਨਾਂ ਨੂੰ ਚਾਹ ਅਤੇ ਬਿਸਕੁਟ ਦੇਣ ਦਾ ਕੰਮ ਕਰ ਰਹੀ ਹੈ। ਉਧਰ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨੇ ਐਲਾਨ ਕੀਤਾ ਕਿ ਜਿਨ੍ਹਾਂ ਕਿਸਾਨਾਂ ਦੀਆਂ ਲਿਸਟਾਂ ਉਹਨਾਂ ਕੋਲ ਪਹੁੰਚੀਆਂ ਨੇ, ਸਿਰਫ ਉਹਨਾਂ ਕਿਸਾਨਾਂ ਨੂੰ ਹੀ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਜਾਵੇਗੀ। ਕਿਸਾਨਾਂ ਦੇ ਇੱਕ ਇੱਕ ਕਰਕੇ ਨਾਮ ਬੋਲੇ ਜਾ ਰਹੇ ਨੇ ਅਤੇ ਪੁਲਿਸ ਵੱਲੋਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਨ੍ਹਾਂ ਕਿਸਾਨਾਂ ਦੇ ਨਾਮਾਂ ਦੀਆਂ ਲਿਸਟਾਂ ਉਹਨਾਂ ਕੋਲ ਪਹੁੰਚੀਆਂ ਨੇ, ਸਿਰਫ ਉਹੀ ਬਾਰਡਰ ਦੇ ਨੇੜੇ ਆਉਣ ਅਤੇ ਬਾਕੀ ਦੇ ਕਿਸਾਨ ਬਾਰਡਰ ਤੋਂ ਪਿੱਛੇ ਚਲੇ।
ਆਹ ਟਾਇਲਟ ਤੋਂ ਅੱਗੇ, ਮਾਨਵ ਸਾਹਿਬ, ਟਾਇਲਟ ਤੋਂ ਅੱਗੇ ਦੋ ਤਿੰਨ ਫੀਟ ਕਰੋ, ਬਾਕੀ ਪਿੱਛੇ ਕਰੋ। ਆਹ ਬੇਨਤੀ ਪ੍ਰਵਾਨ ਕਰੋ, ਪਿੱਛੇ ਕਰੋ ਉਹਨਾਂ ਨੂੰ, ਅੱਗੇ ਨਾ ਜਾਣ ਦਿਓ, ਰੋਡ ਤੇ ਖੜੇ ਨਾ ਕਰੋ, ਬੈਕ ਫੁੱਟ ਤੇ ਲਿਆਓ ਫੁੱਟਪਾਥ ਤੇ। ਬਹੁਤ ਸਤਿਕਾਰਯੋਗ ਸਾਰੇ ਪਿੱਛੇ ਪਿੱਛੇ ਜਾਣ। ਆਹ ਰਸਤਾ ਜਿਹੜਾ ਹਰਿਆਣਾ ਸਾਹਿਬ, ਇਹ ਬਿਲਕੁਲ ਖਾਲੀ ਹੋਣਾ ਚਾਹੀਦਾ। ਗੱਡੀਆਂ ਗੁੱਡੀਆਂ ਸਭ ਪਿੱਛੇ ਕਰ ਦਿਓ, ਪਾਸੇ ਹਟਾ ਦਿਓ। ਐਂਬੂਲੈਂਸ ਦਾ ਰਸਤਾ ਖਾਲੀ ਕੀਤਾ ਜਾਵੇ। ਮੈਂ ਪਿੰਡੀ ਸਾਹਿਬ ਨੂੰ ਬੇਨਤੀ ਕਰਾਂਗਾ, ਪਠਾਨੀਆ ਸਾਹਿਬ, ਉੱਥੇ ਸਾਰੇ ਨੇ, ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਹਿਬ, ਜੋ 6 ਸਤੰਬਰ ਤੋਂ ਵੀ ਜਿਨ੍ਹਾਂ ਨੇ ਬਾਖੂਬੀ ਸਾਰੀ ਡਿਊਟੀ ਨਿਭਾਈ ਹੈਗੀ ਆ, ਉਹਨਾਂ ਨੂੰ ਵੀ ਭਾਈ ਬੇਨਤੀ ਆ ਕਿ ਉਹ ਉਹਨਾਂ ਦੀ ਬੇਨਤੀ ਉਹ ਹੁਕਮ ਜਿਹੜਾ ਉਹ ਵਲੰਟੀਅਰ ਸਮਾਨ ਜ਼ਰੂਰ ਬੰਨ੍ਹਣ।
ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਬੀਤੇ ਕੱਲ ਹਰਿਆਣਾ ਪੁਲਿਸ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਮੀਡੀਆ ਨੂੰ ਵੀ ਸ਼ੰਭੂ ਬਾਰਡਰ ਤੋਂ ਦੂਰ ਰਹਿਣ ਦੀ ਤਾਕੀਦ ਕੀਤੀ ਗਈ ਸੀ, ਜਿਸ ਤੋਂ ਬਾਅਦ ਅੱਜ ਪਟਿਆਲਾ ਪੁਲਿਸ ਦੇ ਐਸਐਸਪੀ ਵੱਲੋਂ ਇੱਕ ਲਿਖਤੀ ਪੱਤਰ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਮੀਡੀਆ ਨੂੰ ਇਸ ਕਿਸਾਨ ਅੰਦੋਲਨ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਹਾਲਾਂਕਿ ਇਸ ਤੋਂ ਬਾਅਦ ਤਸਵੀਰਾਂ ਸਾਹਮਣੇ ਆਈਆਂ, ਜਿਸ ਵਿੱਚ ਕਿ ਦਾਅਵਾ ਕੀਤਾ ਗਿਆ ਕਿ ਮੀਡੀਆ ਨੂੰ ਸ਼ੰਭੂ ਬਾਰਡਰ ਤੇ ਜਾਣ ਤੋਂ ਰੋਕਿਆ ਗਿਆ ਹੈ।
पंजाब की आम आदमी पार्टी की सरकार की पुलिस ने मीडिया को यहाँ आने से रोक दिया है, जिससे आप समझ सकते हैं कि कुछ साथी हमारे मीडिया के अभी आ रहे थे और उनको आने से रोका जा रहा है। ये पंजाब और सेंटर की सरकार की जो जुगलबंदी है, वो चल रही है। और ये हाईवे पुलिस जो चौकी है शंभू के ऊपर जो बनी हुई, शंभू बॉर्डर के पास, वहाँ पर किसानों ने धरना शुरू कर दिया और मीडिया को नहीं आने दिया जा रहा है। ये देख सकते हैं कि आप यहाँ पर जो पंजाब पुलिस के कर्मचारी हैं, वो खड़े हैं और यहाँ पर डीएसपी चीमा खड़े हैं, आप देख सकते हैं सारे। सॉरी। ये देखिए, मीडिया कर्मियों को रोका जा रहा है, इनको यहाँ प्रसारण करने से रोका जा रहा है। ये सब देखें, आम आदमी पार्टी, अरविंद केजरीवाल और भगवंत मान की सरकार की ये करतूत, ये किसानों और मजदूरों की आवाज़ को दबाने की साजिश सेंटर के कहने पर।
केंद्र की भाजपा सरकार के कहने पर मीडिया को रोका जा रहा है।
ਤਾਂ ਦੱਸ ਦਈਏ ਕਿ ਹਰਿਆਣਾ ਪੁਲਿਸ ਨੇ ਬੀਤੇ ਕੱਲ ਪੰਜਾਬ ਪੁਲਿਸ ਨੂੰ ਪੱਤਰ ਲਿਖ ਕੇ ਇਹ ਯਕੀਨੀ ਬਣਾਉਣ ਲਈ ਕਿਹਾ ਸੀ ਕਿ ਮੀਡੀਆ ਕਰਮੀਆਂ ਦੀ ਸੁਰੱਖਿਆ ਲਈ ਉਹਨਾਂ ਨੂੰ ਪ੍ਰਦਰਸ਼ਨ ਵਾਲੀ ਥਾਂ ਤੋਂ ਕੁਝ ਦੂਰ ਰੋਕਿਆ ਜਾਵੇ, ਜਿਸ ਤੋਂ ਬਾਅਦ ਅੱਜ ਪੰਜਾਬ ਪੁਲਿਸ ਨੇ ਵੀ ਇੱਕ ਪੱਤਰ ਜਾਰੀ ਕੀਤਾ ਅਤੇ ਮੀਡੀਆ ਨੂੰ ਸ਼ੰਭੂ ਬਾਰਡਰ ਤੋਂ ਦੂਰ ਰਹਿਣ ਦੀ ਤਾਕੀਦ ਕੀਤੀ ਸੀ। ਦੱਸ ਦਈਏ ਕਿ ਇਸ ਸਮੇਂ ਕਿਸਾਨ ਅਤੇ ਹਰਿਆਣਾ ਪੁਲਿਸ ਆਮੋ ਸਾਹਮਣੇ ਨੇ, ਦੋਵੇਂ ਬਾਰਡਰ ਤੇ ਡਟੇ ਹੋਏ ਨੇ ਅਤੇ ਕਿਸਾਨ ਦਿੱਲੀ ਜਾਣ ਦੀ ਮੰਗ ਕਰ ਰਹੇ ਨੇ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਸਿਰਫ ਉਹਨਾਂ ਹੀ ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਵੇਗਾ ਜਿਨ੍ਹਾਂ ਦੇ ਕੇ ਨਾਮ ਕਿਸਾਨ ਆਗੂਆਂ ਵੱਲੋਂ ਹਰਿਆਣਾ ਪੁਲਿਸ ਨੂੰ ਦਿੱਤੇ ਗਏ ਨੇ। Bureau report, Central Punjab TV.